ਗੜ੍ਹਸ਼ੰਕਰ ਬੰਗਾ ਰੋਡ ਨਜ਼ਦੀਕ ਗੁਰਦੁਆਰਾ ਬਾਬਾ ਮੱਟ ਸਾਹਿਬ ਕੋਲ ਇੱਕ ਟਾਟਾ ਚਾਰ ਸੌ ਸੱਤ ਗੱਡੀ ਅਵਾਰਾ ਜਾਨਵਰ ਦੇ ਅੱਗੇ ਆਉਣ ਕਾਰਨ ਸੜਕ ਦੇ ਇੱਕ ਪਾਸੇ ਪਲਟ ਕੇ ਖੇਤ ਵਿੱਚ ਜਾ ਡਿੱਗਿਆ। ਇਸ ਹਾਦਸੇ ਦੌਰਾਨ ਗੱਡੀ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਜਾਣਕਾਰੀ ਅਨੁਸਾਰ ਗੱਡੀ ਦਾ ਡਰਾਈਵਰ ਅੰਮ੍ਰਿਤਸਰ ਤੋਂ ਗੜ੍ਹਸ਼ੰਕਰ ਵੱਲ ਨੂੰ ਆ ਰਿਹਾ ਸੀ ਤਾਂ ਗੱਡੀ ਅੱਗੇ ਜਾਨਵਰ ਆਉਣ ਕਰਕੇ ਇਹ ਹਾਦਸਾ ਵਾਪਰ ਗਿਆ। ਖੁਸ਼ਕਿਸਮਤੀ ਨਾਲ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ।
ਕਮਲ ਕੁਮਾਰ ਮੇਰਾ ਨਾਮ ਆ ਜੀ। ਅੰਮ੍ਰਿਤਸਰ ਤੋਂ ਮੈਂ ਆ ਰਿਹਾ ਸੀ, ਗੜ੍ਹਸ਼ੰਕਰ ਨੂੰ ਜਾਣਾ ਸੀਗਾ ਮੈਂ, ਅਤੇ ਮੂਹਰੇ ਗਾਈਂ ਆ ਗਈ ਅਤੇ ਗਾਈਂ ਨੂੰ ਬਚਾਉਂਦੇ ਬਚਾਉਂਦੇ ਨੇ ਅਤੇ ਗੱਡੀ ਪਲਟ ਗਈ ਇੱਧਰ ਸਾਈਡ 'ਤੇ। ਨੁਕਸਾਨ ਤਾਂ ਹੁਣ ਗੱਡੀ ਖਤਮ ਹੀ ਹੋ ਗਈ ਹੋਈ ਮੂਹਰਿਓਂ। ਇੰਸ਼ੋਰੈਂਸ ਪੇਪਰ ਸਾਰੇ ਕਲੀਅਰ ਆ ਅਤੇ ਕਲੇਮ ਮਿਲਣਾ ਚਾਹੀਦਾ ਵਾ। ਖਾਲੀ ਸੀ ਗੱਡੀ ਜੀ। ਹਾਂਜੀ ਹਾਂਜੀ, ਅੰਮ੍ਰਿਤਸਰ ਤੋਂ ਖਾਲੀ ਕਰ। ਜਾਨ ਬਚਾ ਹਾਂਜੀ। ਹਾਂਜੀ ਹਾਂਜੀ, ਗਾਈਂ ਸੀਗੀ ਮੂਹਰੇ ਆ ਗਈ, ਗਾਈਂ ਨੂੰ ਬਚਾਉਂਦਾ ਸੀ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਮੈਂ ਪ੍ਰਧਾਨ ਟੈਂਪੂ ਪ੍ਰਧਾਨ ਟੈਂਪੂ ਯੂਨੀਅਨ ਗੜ੍ਹਸ਼ੰਕਰ। ਇਹ ਸਾਡੀ ਯੂਨੀਅਨ ਦੀ ਗੱਡੀ ਸੀਗੀ ਜੀ। ਇਹ ਮੁੰਡਾ ਅੰਮ੍ਰਿਤਸਰ ਤੋਂ ਕੱਦੂ ਖਾਲੀ ਕਰਕੇ ਆ ਰਿਹਾ ਸੀਗਾ ਤੇ ਇੱਥੇ ਅਵਾਰਾ ਪਸ਼ੂ ਇੱਧਰੋਂ ਗਲੀ ਚੋਂ ਨਿਕਲੇ ਤੇ ਉਹ ਬਚਾਉਂਦੇ ਬਚਾਉਂਦੇ ਨਾ ਗੱਡੀ ਉਹਨੇ ਫਿਰ ਇੱਧਰ ਕੱਚੀ ਤੇ ਲਾਤੀ। ਇੱਧਰ ਸਫੈਦੇ ਸੀਗੇ, ਜੇ ਸਫੈਦਿਆਂ ਦੇ ਬਾਅਦ ਬੰਦੇ ਦੀ ਜਾਨ ਵੀ ਜਾ ਸਕਦੀ ਸੀ। ਫਿਰ ਇੱਧਰ ਬਚਾਉਂਦੇ ਬਚਾ ਕੰਟਰੋਲ ਕਰਦੇ ਕਰਦੇ ਫਿਰ ਇੱਧਰ ਉਤਾਰਤੀ ਗੱਡੀ ਤੇ ਬਚਾਅ ਹੋ ਗਿਆ ਵੈਸੇ ਮੁੰਡੇ ਦਾ ਜੀ। ਹਾਂਜੀ, ਜਾਨੀ ਨੁਕਸਾਨ ਤੋਂ ਬਚ ਗਿਆ, ਪਰ ਗੱਡੀ ਦਾ ਬਹੁਤ ਨੁਕਸਾਨ ਹੋ ਗਿਆ। ਗਰੀਬ ਬੰਦਾ ਜੀ, ਇੱਕੋ ਇੱਕ ਗੱਡੀ ਆ ਉਹਦੇ ਕੋਲ। ਤੇ ਮੈਂ ਤਾਂ ਪ੍ਰਧਾਨ ਜੀ ਉਹ ਆ ਗਿਆ, ਗੱਡੀ ਦਾ ਮਾਲਕ ਵੀ ਆ ਗਿਆ। ਡਰਾਈਵਰ ਆਪਣੀ ਗੱਡੀ ਆਪੇ ਚਲਾਉਂਦਾ ਆ ਤੇ ਗਰੀਬ ਘਰ ਦਾ ਮੁੰਡਾ, ਇੱਕ ਇੰਸ਼ੋਰੈਂਸ ਵਗੈਰਾ ਉਹਨੂੰ ਜੋ ਵੀ ਹੈ ਟਾਈਮ ਨਾਲ ਮਿਲ ਜਾਵੇ, ਕੁਛ ਵੀ ਹੈ। ਇਹਨੂੰ ਤੋਂ ਸਾਰਾ ਘਰ ਪਰਿਵਾਰ ਚੱਲਦਾ ਉਹਦਾ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੈ ਜੀ, ਗੱਡੀ ਖਤਮ ਹੋ ਗਈ ਹੈ ਮੂਹਰਿਓਂ। ਠੀਕ।